ਮੋਹਾਲੀ ਨੂੰ ਪੰਜਾਬ ਦੇ ਸਾਰੇ ਸ਼ਹਿਰਾਂ ਨਾਲੋਂ ਵਧੀਆ ਸ਼ਹਿਰ ਮੰਨਿਆ ਜਾਂਦਾ ਹੈ। ਮੋਹਾਲੀ ਦੇ ਵਿੱਚ ਜੀਰਕਪੁਰ ਤੇ ਖਰੜ ਜਦੋਂ ਆ ਜਾਂਦੇ ਨੇ ਤਾਂ ਇਹ ਏਰੀਆ ਕਾਫੀ ਵੱਡਾ ਨਜ਼ਰ ਆਉਂਦਾ ਹੈ, ਪਰ ਇਸ ਏਰੀਏ ਦੇ ਵਿੱਚ ਵੱਡੀ ਪੱਧਰ ਤੇ ਨਜਾਇਜ਼ ਕਬਜ਼ੇ ਕੀਤੇ ਹੋਏ ਨੇ। ਨਾਲ ਹੀ ਜੋ ਏਅਰਪੋਰਟ ਰੋਡ ਆ, ਜੋ ਸ਼ਿੰਗਾਰ ਆ ਮੋਹਾਲੀ ਚੰਡੀਗੜ੍ਹ ਦਾ, ਉਹਦੇ ਉੱਤੇ ਵੀ ਨਜਾਇਜ਼ ਕਬਜ਼ੇ ਹੋਣੇ ਸ਼ੁਰੂ ਹੋ ਗਏ ਨੇ। ਹਾਲ ਦੀ ਘੜੀ ਇੱਕ ਬਿਲਡਰ ਨੇ ਨਜਾਇਜ਼ ਕਬਜ਼ਾ ਕੀਤਾ। ਰੋਡ ਤੇ ਭਾਵੇਂ ਆਪਾਂ ਕਬਜ਼ਾ ਨਹੀਂ ਕਹਿ ਸਕਦੇ, ਪਰ ਜੋ ਪੰਜਾਹ ਫੁੱਟ ਦੀ ਗ੍ਰੀਨ ਪੱਟੀ ਹੁੰਦੀ ਆ, ਉਹ ਪੂਰੀ ਕਬਜ਼ੇ ਵਿੱਚ ਕਰ ਲਈ ਆ। ਇਸ ਮਾਮਲੇ ਨੂੰ ਲੈ ਕੇ ਉੱਪਰ ਤੱਕ ਸ਼ਿਕਾਇਤਾਂ ਵੀ ਹੋਈਆਂ ਨੇ, ਪਰਚਾ ਵੀ ਦਰਜ ਹੋਇਆ, ਪਰ ਅਜੇ ਤੱਕ ਬਣਦੀ ਕਾਰਵਾਈ ਨਹੀਂ ਕੀਤੀ ਜਾ ਰਹੀ। ਮੇਰੇ ਨਾਲ ਨੇ ਆਰਟੀਆਈ ਕਾਰਕੁਨ ਸੁਖਦੇਵ ਚੌਧਰੀ, ਜਿਨ੍ਹਾਂ ਕੋਲ ਇਸ ਮਾਮਲੇ ਦੇ ਸਾਰੇ ਦਸਤਾਵੇਜ਼ ਮੌਜੂਦ ਨੇ। ਗੱਲ ਕਰਦੇ ਹਾਂ ਕਿ ਗੜਬੜ ਕਿੱਥੇ ਹੋਈ ਆ ਤੇ ਕੁੱਤੀ ਚੋਰ ਨਾਲ ਕਿਵੇਂ ਰਲੀ ਆ। ਚੌਧਰੀ ਸਾਹਿਬ, ਸਵਾਗਤ ਹੈ ਤੁਹਾਡਾ।
ਧੰਨਵਾਦ ਜੀ।
ਕੀ ਮਾਮਲਾ ਜਿਹੜੇ ਤੁਸੀਂ ਕਹਿ ਰਹੇ ਹੋ ਕਿ ਐਸਕੌਨ ਪ੍ਰਾਈਮ ਵਾਲੇ ਨੇ ਨਜਾਇਜ਼ ਕਬਜ਼ਾ ਕੀਤਾ? ਜੋ ਗ੍ਰੀਨ ਪੱਟੀ ਹੁੰਦੀ ਆ ਜਾਂ ਕੁਝ ਸੁਰੱਖਿਆ ਕਾਰਨਾਂ ਕਰਕੇ ਫਲੈਟਾਂ ਮੂਹਰੇ ਜਾਂ ਫਿਰ ਵੱਡੇ ਸ਼ੋਰੂਮ ਸ਼ੋਰੂਮਾਂ ਮੂਹਰੇ ਥਾਂ ਛੱਡਿਆ ਜਾਂਦਾ, ਇੱਥੇ ਘਾਲਾ ਮਾਲਾ ਵੱਡਾ ਹੋ ਗਿਆ, ਕੀ ਮਾਮਲਾ?
ਦੇਖੋ, ਇਹ ਕੋਈ ਸੁਰੱਖਿਆ ਵਾਲਾ ਨਹੀਂ, ਕੁਛ ਨਹੀਂ, ਇਹ ਸਿਰਫ ਨੀਅਤ ਮਾੜੀ, ਲੋਕਾਂ ਦੇ ਪੈਸੇ ਗਲਤ ਢੰਗ ਨਾਲ ਯੂਜ਼ ਕਰਨ ਦਾ ਤਰੀਕਾ ਸੀ। ਵੱਧ ਤੋਂ ਵੱਧ ਪ੍ਰੋਫਿਟ ਲੈਣ ਵਾਸਤੇ ਬਿਲਡਰ ਨੇ, ਉਹਨੂੰ ਪਤਾ ਸੀ ਕਿ ਮੈਂ ਇਹ ਐਕਸ ਪਾਰਟੀ ਤਕਸੀਮ ਕੀਤਾ। ਜਿਹੜੀ ਮੈਂ ਦੋ ਚੀਜ਼ਾਂ ਨੇ ਇਹਦੇ ਵਿੱਚ, ਇੱਕ ਪਰਲ ਗਰੁੱਪ ਦੀ ਜਿਹੜੀ ਨਿਰਮਲ ਸਿੰਘ ਭੰਗੂ ਸੀ, ਉਹਦੀ ਜ਼ਮੀਨ ਦਾ ਮੈਟਰ ਹੈ, ਜਿਹਦੇ ਕਰਕੇ ਇਹਨਾਂ ਤੇ ਐਫ ਆਈ ਆਰ ਹੋਈ। ਦੂਜਾ ਜਿਹੜਾ ਇਹਨਾਂ ਨੇ ਸੜਕ ਤੇ ਕਬਜ਼ਾ ਕੀਤਾ, ਸੜਕ ਤੇ ਪੰਜਾਹ ਫੁੱਟ ਕਬਜ਼ਾ। ਇਹ ਦੋ ਅਲੱਗ-ਅਲੱਗ ਚੀਜ਼ਾਂ ਨੇ। ਮੈਂ ਇੱਕ ਪਰਲ ਦੀ ਗੱਲ ਕਰਦਾ ਤਾਂ ਇਹ ਪਰਲ ਗਰੁੱਪ ਦੇ ਇਹਨਾਂ ਦਾ ਦੋ ਹਜ਼ਾਰ ਸੋਲਾਂ ਚ।
ਮੈਂ ਕਹਿੰਦਾ ਪਰਲ ਵਾਲੀ ਆਪਾਂ ਬਾਅਦ ਚ ਗੱਲ ਕਰਦੇ ਹਾਂ।
ਠੀਕ ਹੈ ਜੀ।
ਜਿਹੜੀ ਰੋਡ ਵਾਲੀ ਪੱਟੀ ਤੇ ਇਹਨਾਂ ਨੇ ਕਬਜ਼ਾ ਕੀਤਾ, ਉਹ ਕੀ ਮਾਮਲਾ? ਕਿਉਂਕਿ ਲੋਕਾਂ ਦਾ ਕੰਸਰਨ ਸਿੱਧਾ ਸਿੱਧੇ ਤੌਰ ਤੇ ਇਹਨਾਂ ਦਿਨਾਂ 'ਚ ਉਸ ਮਾਮਲੇ ਨਾਲ ਹੋਣਾ। ਪਰਲ ਵਾਲਾ ਤਾਂ ਮਾਮਲਾ ਲੰਮਾ ਚੱਲਿਆ ਆ ਰਿਹਾ, ਲੋਕਾਂ ਨੂੰ ਕੁਝ ਜਾਣਕਾਰੀ ਹੈ ਇਹਦੇ ਬਾਰੇ, ਪਹਿਲਾਂ ਜਾਣਕਾਰੀ ਦੇ ਦਿਓ।
ਦੇਖੋ, ਇਹ ਜਿਹੜੀ ਪੀ ਆਰ ਸੱਤ ਹੈ, ਏਅਰਪੋਰਟ ਰੋਡ ਹੈ ਪੂਰੀ। ਤੁਸੀਂ ਮੋਹਾਲੀ ਤੋਂ ਚੱਲੋ, ਖਰੜ ਤੋਂ ਚੱਲੋ, ਤੁਹਾਨੂੰ ਪੂਰੀ ਰੋਡ ਜਿਹੜੀ ਹੈ ਦੋ ਸੌ ਫੁੱਟ ਦੀ ਰੋਡ ਹੈ, ਤਾਂ ਸੌ ਫੁੱਟ ਇੱਕ ਪਾਸੇ, ਸੌ ਫੁੱਟ ਇੱਕ ਪਾਸੇ ਤੁਹਾਨੂੰ ਮਿਲੇਗੀ। ਉਸ ਤੋਂ ਬਾਅਦ ਪੰਜਾਹ ਫੁੱਟ ਨਾਲ ਦੋਵਾਂ ਪਾਸੇ ਪੰਜਾਹ ਫੁੱਟ ਦਾ ਬਫਰ ਜ਼ੋਨ, ਜਿਹਦੇ ਵਿੱਚ ਨੋਨ ਕੰਸਟਰਕਸ਼ਨ ਜ਼ੋਨ ਗਿਣਿਆ ਜਾਂਦਾ ਸਲਿੱਪ ਰੋਡ ਵਾਲਾ, ਤੇ ਇੱਕ ਗ੍ਰੀਨ ਬੈਲਟ। ਇਹ ਟੋਟਲ ਜਿਹੜੀ ਹੈ ਪੰਦਰਾਂ ਮੀਟਰ ਬਣਦੀ ਹੈ, ਦਸ ਮੀਟਰ ਤੇ ਪੰਜ ਮੀਟਰ ਕਰਕੇ ਪੰਤਾਲੀ, ਅੜਤਾਲੀ, ਉਣੰਜਾ ਫੁੱਟ ਜਿਹੜੀ ਹੈ, ਉਹ ਉਹਨੂੰ ਹਰੇਕ ਨੂੰ ਛੱਡਣੀ ਪੈਂਦੀ। ਔਰ ਖਰੜ ਤੋਂ ਤੁਸੀਂ ਚੱਲੋਗੇ, ਤੁਹਾਨੂੰ ਲਗਾਤਾਰ ਉਹ ਖਾਲੀ ਮਿਲੇਗੀ ਥਾਂ। ਲੇਕਿਨ ਜਿਵੇਂ ਹੀ ਅਸੀਂ ਜੀਰਕਪੁਰ ਚ ਐਂਟਰ ਕਰਦੇ ਹਾਂ, ਪਟਿਆਲਾ ਰੋਡ ਕ੍ਰੋਸ ਕਰਦੇ ਹਾਂ, ਤਾਂ ਇੱਕ ਬਿਲਡਰ ਹੈ ਮਾਲਵਾ ਪ੍ਰੋਜੈਕਟਸ ਪ੍ਰਾਈਵੇਟ ਲਿਮਟਿਡ ਬਿਲਡਰ, ਉਹਨੇ ਇੱਕ ਪ੍ਰੋਜੈਕਟ ਦਾ ਨਾਮ ਐਸਕੋਨ ਪ੍ਰਾਈਮਰਾ ਬਣਾਇਆ। ਉਸ ਨੇ ਉਹ ਪੰਜਾਹ ਫੁੱਟ ਜਿਹੜੀ ਰੋਡ ਸੀ, ਉਸ ਨੂੰ ਆਪਣੇ ਅੰਦਰ ਪ੍ਰੋਜੈਕਟ ਦੇ ਅੰਦਰ ਲੈ ਕੇ ਉਹਦੇ ਉੱਪਰ ਫਲੈਟ ਬਣਾਤੇ। ਹੁਣ ਉਹ ਜਿਹੜੇ ਫਲੈਟ ਨੇ, ਸੁਪਰੀਮ ਕੋਰਟ ਵੱਲੋਂ ਆਰਡਰ ਹੈ ਕਿ ਕੁਝ ਕੰਪਾਊਂਡੇਬਲ ਚੀਜ਼ਾਂ ਹੁੰਦੀਆਂ ਨੇ, ਬਿਲਡਰ ਕੁਝ ਮਾੜੀ ਮੋਟੀ ਅਗਰ ਊਚ ਨੀਚ ਕਰਦਾ ਤਾਂ ਕੁਝ ਕੰਪਾਊਂਡੇਬਲ ਨੇ, ਫੀਸ ਭਰ ਕੇ ਤੁਸੀਂ ਕਰ ਲਓ, ਲੇਕਿਨ ਸੜਕ ਤੇ ਕਬਜ਼ਾ, ਪਾਰਕਿੰਗ ਵਾਲਾ, ਐਫ ਏ ਆਰ ਜ਼ਿਆਦਾ ਲੈਣੀ, ਇਹ ਬਿਲਕੁਲ ਹੀ ਕੰਪਾਊਂਡੇਬਲ ਨਹੀਂ ਹੈ। ਤਾਂ ਸੁਪਰੀਮ ਕੋਰਟ ਦੇ ਆਰਡਰ ਨੇ ਕਿ ਕੰਟੈਂਪਟ ਆਫ ਕੋਰਟ ਵੀ ਹੈ ਹਾਈ ਕੋਰਟ ਦਾ। ਦੋ ਹਜ਼ਾਰ ਤਿੰਨ ਕਿਸੇ ਨੇ ਕੇਸ ਪਾਇਆ ਸੀ, ਦੋ ਹਜ਼ਾਰ ਅੱਠ ਚੋਂ ਡਿਸੀਜਨ ਵੀ ਆਇਆ ਔਰ ਅਸੀਂ ਢਕੋਲੀ ਏਰੀਆ ਵਿੱਚ ਕੰਟੈਂਪਟ ਆਫ ਕੋਰਟ ਪਾਇਆ ਸੜਕ ਦਾ ਵੀ ਸੜਕਾਂ ਤੇ ਕਬਜ਼ੇ ਨਾ ਕਰੋ, ਔਰ ਇਹਦੇ ਤੇ ਵੀ ਅਸੀਂ ਹੁਣ ਕੰਟੈਂਪਟ ਲੈ ਕੇ ਆ ਰਹੇ ਹਾਂ। ਇਹਨੇ ਪੰਜਾਹ ਫੁੱਟ ਸੜਕ ਤੇ ਬਣਾਤਾ, ਅਗਰ ਪੰਜਾਹ ਫੁੱਟ ਸੜਕ ਤੋਂ ਪਿੱਛੇ ਕਰਦੇ ਨੇ ਤਾਂ ਇਹਦਾ ਪੂਰੇ ਦਾ ਪੂਰਾ ਪ੍ਰੋਜੈਕਟ ਬੰਦ ਹੁੰਦਾ, ਕਿਉਂਕਿ ਉੱਥੇ ਹੀ ਗੇਟ ਹੈ, ਉਹੀ ਜ਼ਮੀਨ ਪਰਲ ਦੀ ਹੈਗੀ ਹੈ ਫਰੰਟ ਵਾਲੀ, ਉਹੀ ਉਹ ਕਿੱਲਾ ਫਰੰਟ ਦਾ ਛੇ ਸੌ ਪਚਾਨਵੇਂ ਬਟਾ ਦੋ ਕਿੱਲਾ ਇਹਦਾ, ਔਰ ਉਹੀ ਸਾਰੇ ਦਾ ਸਾਰਾ ਜਿੱਥੇ ਦੋਨੋਂ ਗੇਟ ਨੇ, ਇਹਨੇ ਇੱਕ ਸਾਈਡ ਤੇ ਗੇਟ, ਇੱਕ ਫਰੰਟ ਤੇ ਗੇਟ ਰੱਖਿਆ, ਉਹ ਸਾਰੇ ਸਾਰਾ ਸੜਕ ਤੇ ਬਣਾਇਆ।
ਤੇ ਕਿੰਨੇ ਕੁ ਏਕੜ ਦਾ ਪ੍ਰੋਜੈਕਟ ਆ, ਕਿੰਨੇ ਕੁ ਫਲੈਟਸ ਹੁਣ ਤੱਕ ਬਣ ਚੁੱਕੇ ਨੇ?
ਇਹ ਟੋਟਲ ਜੀ ਸਾਢੇ ਗਿਆਰਾਂ ਏਕੜ ਦਾ, ਟੋਟਲ ਚੌਦਾਂ ਏਕੜ ਹੈ ਵੈਸੇ ਇਹਨਾਂ ਦੇ ਪਿੱਛੇ ਲੈ ਲਈ ਜ਼ਮੀਨ, ਹੋਰ ਵੀ ਇਹਨਾਂ ਨੇ ਜ਼ਮੀਨ ਲਈ ਹੈ। ਜਿਹੜੀ ਇਹਦੇ ਵਿੱਚ ਪੰਦਰਾਂ ਬਿੱਗੇ ਸੀਗੀ, ਜਿਹੜੀ ਤਕਸੀਮ ਵਾਲਾ ਰੌਲਾ ਸੀਗਾ ਜੀ, ਜਿਹੜੀ ਐਕਸ ਪਾਰਟੀ ਤਕਸੀਮ ਦੀ ਅਸੀਂ ਗੱਲ ਕਰਦੇ ਹਾਂ ਕਿ ਨਿਰਮਲ ਸਿੰਘ ਭੰਗੂ ਜੇਲ੍ਹ 'ਚ ਬੈਠਾ ਹੈ ਔਰ ਇਹਨਾਂ ਨੇ ਚਾਰ ਪੰਜ ਬਿਲਡਰਾਂ ਨੇ ਮਿਲ ਕੇ, ਕੁਝ ਜ਼ਮੀਂਦਾਰ ਸੀ, ਕੁਝ ਬਿਲਡਰਾਂ ਨੇ ਮਿਲ ਕੇ ਤੇ ਉਹਨੂੰ ਐਕਸ ਪਾਰਟੀ ਦਿਖਾ ਦਿੱਤਾ, ਜਿਹਦੇ ਵਿੱਚ ਉਸ ਟਾਈਮ ਵਰਤਮਾਨ ਜਿਹੜੇ ਤਹਿਸੀਲਦਾਰ ਸੀ ਉਹਨਾਂ ਨੇ ਮਨਾ ਕਰਤਾ ਕਿ ਅਸੀਂ ਇਹ ਵਾਲਾ ਗਲਤ ਕੰਮ ਨਹੀਂ ਕਰਦੇ। ਫਿਰ ਇਹਨਾਂ ਨੇ ਕਾਂਗਰਸ ਟਾਈਮ ਦਾ ਰਾਜ ਦਾ ਟਾਈਮ ਸੀ ਉਦੋਂ, ਫਿਰ ਇਹਨਾਂ ਨੇ ਦੋ ਜਿਹੜੇ ਤਹਿਸੀਲਦਾਰ ਲੈ ਕੇ ਆਂਦੇ, ਉਹਨੂੰ ਛੁੱਟੀ ਦੇਤੀ, ਨਵੇਂ ਤਹਿਸੀਲਦਾਰ ਦੋ ਲੈ ਕੇ ਆਏ ਤਾਂ ਉਹਨਾਂ ਤੋਂ ਇਹ ਕੰਮ ਕਰਵਾਇਆ ਗਿਆ। ਚੰਡੀਗੜ੍ਹ ਦੇ ਨੌ ਸੈਕਟਰ ਦੇ ਵਿੱਚ ਬਹਿ ਕੇ, ਕਿਸੇ ਕੋਠੀ ਦੇ ਵਿੱਚ ਬਹਿ ਕੇ ਸਾਰਾ ਕੰਮ ਹੋਇਆ ਸੀਗਾ। ਉਹਦੇ ਵਿੱਚ ਰਾਣੀ ਪ੍ਰਨੀਤ ਕੌਰ ਵੀ ਸ਼ਾਮਲ ਸੀ, ਉਹਨਾਂ ਨੇ ਸਾਰਾ ਇਹ ਕਾਰਵਾਈ ਕਰਵਾਈ ਸੀ ਕਿਉਂਕਿ ਰਾਜ ਉਹਨਾਂ ਦਾ ਸੀਗਾ, ਮਾਲਕ ਸੀ ਉਹ।
ਚਲੋ ਆਪਾਂ ਨਾ ਸ਼ਾਇਦ ਨਾ ਲਈ, ਕਿਉਂਕਿ ਇਹਦੇ ਲਈ ਆਪਾਂ ਨੂੰ ਵੱਖਰੀ ਸਟੋਰੀ ਕੱਢਣੀ ਪੈਣੀ ਆ।
ਠੀਕ ਹੈ ਜੀ।
ਫਿਲਹਾਲ ਜੋ ਨਜਾਇਜ਼ ਕਬਜ਼ਾ ਕੀਤਾ, ਜੋ ਕਾਨੂੰਨ ਛਿੱਕੇ ਤੇ ਟੰਗੇ ਗਏ ਨੇ, ਜੋ ਕੋਰਟਾਂ ਦੇ ਹੁਕਮਾਂ ਦੀ ਉਲੰਘਣਾ ਕੀਤੀ ਗਈ, ਉਹ 'ਤੇ ਆਪਾਂ ਸਟ੍ਰੈਸ ਕਰੀਏ ਕੀ ਮਾਮਲਾ ਤੇ ਇਹਨਾਂ ਤੇ ਕਾਰਵਾਈ ਕਰਨ ਵਾਸਤੇ ਕਿੱਥੇ ਕਿੱਥੇ ਸ਼ਿਕਾਇਤਾਂ ਕੀਤੀਆਂ ਨੇ ਤੁਸੀਂ?
ਅਸੀਂ ਜਿਹੜੀ ਹੁਣ ਸੜਕ ਤੇ ਕਬਜ਼ਾ ਕੀਤਾ, ਇਹਦੀ ਸ਼ਿਕਾਇਤ ਅਸੀਂ ਸ਼ੁਰੂ ਕੀਤੀ ਜਿਹੜੀ ਈਓ ਜੀਰਕਪੁਰ ਤੋਂ, ਜਿਹੜਾ ਐਗਜ਼ੀਕਿਊਟਿਵ ਅਫੀਸਰ ਹੈ, ਕਿਉਂਕਿ ਉਹ ਸਭ ਤੋਂ ਪਹਿਲੀ ਜਿਹੜੀ ਉਸਨੇ ਕਾਰਵਾਈ ਕਰਨੀ, ਉਸਨੇ ਉਹ ਕਾਰਵਾਈ ਨਹੀਂ ਕੀਤੀ। ਬੜੀ ਵਾਰੀ ਕੰਪਲੇਂਟਸ ਕੀਤੀ, ਫਿਰ ਅਸੀਂ ਡਾਇਰੈਕਟਰ ਨੂੰ ਕੀਤੀ, ਡਾਇਰੈਕਟਰ ਕੋਲ ਗੱਲ ਨਹੀਂ ਹੋਈ ਤਾਂ ਫਿਰ ਅਸੀਂ ਸੈਕਟਰੀ ਸਾਹਿਬ ਨੂੰ ਕੀਤੀ, ਲੇਕਿਨ ਕਿਸੇ ਪਾਸੇ ਵੀ ਸੈਕਟਰੀ ਸੀ ਐਮ ਸਾਹਿਬ ਨੂੰ ਵੀ ਅਸੀਂ ਕੰਪਲੇਂਟਸ ਦਿੱਤੀਆਂ ਨੇ, ਪਰ ਕਿਤੇ ਵੀ ਕੋਈ ਸੁਣਵਾਈ ਨਹੀਂ ਹੋਈ। ਅੱਜ ਤੱਕ ਵੀ ਉਹ ਪ੍ਰੋਜੈਕਟ ਉਵੇਂ ਦੀ ਉਵੇਂ ਹੀ ਖੜ੍ਹਾ ਹੈ, ਉਹਦੇ ਉੱਪਰ ਸਟੇਟਸ ਕੋ ਹੈ।
ਓਕੇ,
ਉਹਦੇ 'ਚ ਸਤੰਬਰ ਦੋ ਹਜ਼ਾਰ ਬਾਈ ਦੇ ਵਿੱਚ ਸਟੇਟਸ ਕੋ ਲਗਾ ਦਿੱਤਾ ਸੁਪਰੀਮ ਕੋਰਟ ਦੀ ਲੋਧਾ ਕਮੇਟੀ ਨੇ, ਸਟੇਟਸ ਕੋ ਕਰਤਾ ਕਿ ਜਿੰਨੀ ਵੀ ਇਹਦੇ ਵਿੱਚ ਪਰਲ ਗਰੁੱਪ ਦੀ ਜ਼ਮੀਨ ਹੈ ਉਹਦੇ ਤੇ ਸਟੇਟਸ ਕੋ ਕਰ ਦਿਓ ਤਾਂ ਕਿ ਵਿਕ ਨਾ ਸਕੇ। ਪਰ ਅੱਜ ਤੱਕ ਕਿਸੇ ਨੇ ਉੱਥੇ ਸਟੇਟਸ ਕੋ ਦਾ ਬੋਰਡ ਨਹੀਂ ਲਾਉਣ ਦਿੱਤਾ ਕਿਸੇ ਵੀ ਅਫਸਰ ਨੇ। ਇੰਨੇ ਅਫਸਰਾਂ ਨੂੰ ਕਿਹਾ ਲੋਕ ਬਚ ਜਾਣਗੇ, ਦੋ ਦੋ ਕਰੋੜ ਰੁਪਏ ਦਾ ਫਲੈਟ ਹੈ।
ਤੇ ਅੱਜ ਦੀ ਡੇਟ ਦੇ ਵਿੱਚ ਵੀ ਫਲੈਟਾਂ ਦੇ ਸੌਦੇ ਹੋ ਰਹੇ ਨੇ, ਤੁਹਾਡੇ ਧਿਆਨ 'ਚ ਹੈ ਮਾਮਲਾ?
ਹਾਂਜੀ, ਬਿਲਕੁਲ ਬਿਲਕੁਲ, ਸੌਦੇ ਵੀ ਹੋ ਰਹੇ ਨੇ, ਹੁਣ ਉਹ ਪੋਜੈਸ਼ਨ ਵੀ ਦੇਣ ਦੀ ਤਿਆਰੀ ਕਰ ਰਿਹਾ ਨਜਾਇਜ਼। ਉਹ ਅਸੀਂ ਦੇਖਿਆ, ਮੈਂ ਵੀਡੀਓ ਵੀ ਪਿੱਛੇ ਪਾਈ ਸੀ ਕਿ ਨਜਾਇਜ਼ ਉਹ ਕਨੈਕਸ਼ਨ ਵੀ ਕਰ ਰਿਹਾ, ਕਿਉਂਕਿ ਉੱਥੇ ਸੀਵਰ ਕਨੈਕਸ਼ਨ ਨਹੀਂ ਹੈਗਾ। ਔਰ ਜਿਹੜੀ ਪੋਜੈਸ਼ਨ ਦੇਣ ਦੀ ਤਿਆਰੀ ਕਰ ਰਿਹਾ, ਹਾਲੇ ਪ੍ਰੋਜੈਕਟ ਤਿਆਰ ਨਹੀਂ ਹੋਇਆ ਔਰ ਸੁਪਰੀਮ ਕੋਰਟ ਦੇ ਆਰਡਰ ਹੁਣ ਤਾਂ ਆ ਚੁੱਕੇ ਨੇ।
ਤੇ ਰਜਿਸਟਰੀਆਂ ਹੋਣ ਲੱਗੀਆਂ ਨੇ ਕਿ ਨਹੀਂ ਹਜੇ?
ਹਾਲੇ ਰਜਿਸਟਰੀਆਂ ਬਾਰੇ ਮੈਨੂੰ ਪਤਾ ਨਹੀਂ, ਮੈਂ ਰਜਿਸਟਰੀ ਦੀ ਕਨਫਰਮ ਕਰ ਲਾਂ। ਰਜਿਸਟਰੀ ਦਾ ਤਹਿਸੀਲਦਾਰ ਦੇਖੋ।
ਵੈਸੇ ਜੇ ਸਟੇਟਸ ਕੋ ਹੈ ਜਾਂ ਸਟੇਟਸ ਮਤਲਬ ਰੋਕ ਲੱਗੀ ਹੈ ਹਾਈ ਕੋਰਟ ਵੱਲੋਂ ਜਾਂ ਲੋਧਾ ਕਮੇਟੀ ਵੱਲੋਂ, ਫਿਰ ਉਹ ਰਜਿਸਟਰੀਆਂ ਵੀ ਨਹੀਂ ਹੋ ਸਕਦੀਆਂ?
ਸਰ, ਰਜਿਸਟਰੀਆਂ ਨਹੀਂ ਹੋ ਸਕਦੀਆਂ, ਲੇਕਿਨ ਜਿਹੜਾ ਰੈਵਨਿਊ ਡਿਪਾਰਟਮੈਂਟ ਹੈ, ਨਾਇਬ ਤਹਿਸੀਲਦਾਰ ਜੀਰਕਪੁਰ ਹੈ, ਉਹ ਉਹ ਕੋਰਟ ਦੀ ਕੋਈ ਗੱਲ ਨਹੀਂ ਮੰਨਦਾ।
ਪਹਿਲਾਂ ਵੀ ਉਹ ਮਾਮਲਿਆਂ 'ਚ ਕਈ ਸਾਹਮਣੇ ਆਇਆ ਕਿ ਕੁਝ ਸ਼ਿਕਾਇਤਾਂ ਹੋ ਚੁੱਕੀਆਂ ਨੇ।
ਹਾਂ, ਸਾਹਮਣੇ ਆਇਆ ਬਿਲਕੁਲ ਜੀ। ਨਹੀਂ, ਕੋਰਟ ਦੇ ਆਰਡਰ ਨੇ, ਕੋਰਟ ਦਾ ਸਟੇ ਸੀ, ਉਸ ਦੇ ਬਾਵਜੂਦ ਉਹ ਕਹਿੰਦਾ ਕੋਈ ਗੱਲ ਨਹੀਂ, ਕੋਰਟ ਦਾ ਮਾਮਲਾ ਕੋਰਟ ਦੇਖ ਲਾਂਗਾ ਮੈਂ। ਉਹਨੇ ਰਜਿਸਟਰੀ ਕਰਤੀ, ਚਾਰ ਰਜਿਸਟਰੀਆਂ ਕੀਤੀਆਂ ਨੇ, ਚਾਰ ਰਜਿਸਟਰੀਆਂ ਮੇਰੇ ਕੋਲ ਹੈਗੀਆਂ ਨੇ। ਉਹ ਚਲੋ ਇੱਕ ਅਲੱਗ, ਹਾਂ ਉਹ ਹਾਂ ਉਹ ਇੱਕ ਅਲੱਗ ਦੀ ਹੈਗੀ ਜੀ।
ਉਹ ਆਪਾਂ ਹਾਂ ਸਟੋਰੀ ਤੁਸੀਂ ਪਹਿਲਾਂ ਵੀ
ਤੇ ਇਹਦੇ ਵਿੱਚ ਹੁਣ ਕੀ ਹੈ ਕਿ ਅਸੀਂ ਕਹਿੰਦੇ ਕਿ ਦੋ ਕਰੋੜ ਦਾ ਇੱਕ ਫਲੈਟ ਹੈ, ਬੰਦੇ ਮਰਨਗੇ ਵਿਚਾਰੇ, ਕੋਈ ਲੋਨ ਲੈ ਕੇ ਕੰਮ ਕਰ ਰਿਹਾ ਹੈ, ਕੋਈ ਸੋਨਾ ਵੇਚ ਕੇ ਫਲੈਟ ਲੈ ਰਿਹਾ ਹੈ ਔਰ ਸੁਪਨਿਆਂ ਦਾ ਘਰ ਹੈ। ਔਰ ਬਿਲਡਰ ਬੜੀ ਬੇਸ਼ਰਮੀ ਨਾਲ, ਇੱਕ ਦੋ ਬਿਲਡਰਾਂ ਨੇ ਕਿਹਾ ਕਿ ਅਸੀਂ ਤਾਂ ਪਹਿਲਾਂ ਹੀ ਕਹਿੰਦੇ ਵੀ ਸੁਪਨਿਆਂ ਦਾ ਘਰ ਹੈ, ਤੇ ਸੁਪਨੇ ਹੀ ਰਹਿ ਗਏ, ਤੇ ਇਹ ਹੁਣ ਵਿਚਾਰਿਆਂ ਦਾ ਸੁਪਨੇ ਹੀ ਰਹਿ ਜਾਣਗੇ। ਇਹ ਟਵਿਨ ਟਾਵਰ ਬਣ ਰਹੇ ਨੇ। ਇਹ ਮੈਂ ਇਹ ਨਹੀਂ ਕਹਿੰਦਾ ਕਿ ਅਸੀਂ ਤੁੜਵਾਵਾਂਗੇ, ਕਾਨੂੰਨ ਹੈ, ਜੇ ਸੁਪਰੀਮ ਕੋਰਟ ਤੋਂ ਉੱਪਰ ਕੋਈ ਨਹੀਂ ਹੈ। ਲੋਧਾ ਕਮੇਟੀ ਸੁਪਰੀਮ ਕੋਰਟ ਦੀ ਹੈ, ਜਦੋਂ ਉਹਨੇ ਕਰਤਾ, ਜਦੋਂ ਸੁਪਰੀਮ ਕੋਰਟ ਨੇ ਆਰਡਰ ਕੀਤਾ ਕਿ ਤੁਸੀਂ ਸੜਕ ਤੇ ਕਬਜ਼ਾ ਨਹੀਂ ਕਰ ਸਕਦੇ, ਤਾਂ ਸੜਕ ਤੇ ਕਬਜ਼ਾ।
ਤੁਸੀਂ ਕਹਿੰਦੇ ਹੋ ਕੋਰਟ ਆਫ ਕੰਟੈਂਪਟ ਬਣਦਾ ਹੈ। ਇਸ ਮਾਮਲੇ ਨੂੰ ਲੈ ਕੇ ਕੋਰਟ 'ਚ ਕਿਸੇ ਨੇ ਫਿਰ ਬੂਹਾ ਖਟਕਾਇਆ ਕਿ ਨਹੀਂ?
ਦੇਖੋ, ਮੈਂ ਪਹਿਲੀ ਵਾਰੀ ਮੈਂ ਖੜਕਾ ਰਿਹਾ ਜੀ, ਕਿਉਂਕਿ ਇਹ ਬਹੁਤ ਤਾਕਤਵਰ ਲੋਕ ਹੁੰਦੇ ਨੇ, ਇਹਨਾਂ ਦਾ ਮੁਕਾਬਲਾ ਕਰਨਾ ਬੜਾ ਔਖਾ ਹੁੰਦਾ। ਪੈਸੇ ਵਾਲੇ ਲੋਕ ਨੇ, ਇਹਨਾਂ ਦੀਆਂ ਤਾਕਤਾਂ ਬੜੀਆਂ ਵੱਡੀਆਂ ਵੱਡੀਆਂ ਨੇ। ਮੈਨੂੰ ਮੈਂ ਤਿੰਨ ਸਾਲ ਤੋਂ ਇਸ ਦੀ ਜਿਹੜੀ ਇਹ ਸੜਕ ਦੇ ਕਬਜ਼ੇ ਵਾਸਤੇ, ਮੈਨੂੰ ਪਰਲ ਗਰੁੱਪ ਨਾਲ ਕੋਈ ਮਤਲਬ ਨਹੀਂ ਸੀ। ਪਰਲ ਗਰੁੱਪ ਦਾ ਸੀਬੀਆਈ ਵੀ ਇਹਦੀ ਇਨਕੁਆਇਰੀ ਕਰ ਰਹੀ ਹੈ ਔਰ ਆਪਣਾ ਸਟੇਟ ਵਿਜੀਲੈਂਸ ਵੀ ਇਨਕੁਆਇਰੀ ਕਰ ਰਹੀ ਹੈ, ਇਸ ਲਈ ਮੈਂ ਉਹਦੇ ਵਿੱਚ ਜ਼ਿਆਦਾ ਨਹੀਂ ਸੀ ਇਨਵੋਲਵ ਹੁੰਦਾ। ਮੈਂ ਸਿਰਫ ਮੇਰਾ ਮੁੱਦਾ ਸੀ ਕਿ ਸੜਕ ਖਾਲੀ ਕਰ ਦਿਓ, ਕਿਉਂਕਿ ਸਲਿੱਪ ਰੋਡ ਹੈ, ਉੱਥੋਂ ਸਭ ਨੇ ਟੱਪਣਾ। ਉਹ ਸਲਿੱਪ ਰੋਡ ਦਾ ਮੇਰਾ ਮੈਟਰ ਸੀਗਾ।
ਸਲਿੱਪ ਰੋਡ ਤੇ ਵੀ ਕਬਜ਼ਾ ਹੋ ਗਿਆ?
ਹਾਂਜੀ, ਸਲਿੱਪ ਰੋਡ ਵੀ ਖਤਮ ਕਰਤਾ, ਤਾਂ ਸਲਿੱਪ ਰੋਡ ਖਤਮ ਹੀ ਕਰਤਾ ਬਿਲਕੁਲ।
ਸਲਿੱਪ ਰੋਡ ਹੈ ਨਹੀਂ ਉਸ ਰੋਡ ਤੇ, ਫਿਰ ਤਾਂ ਜਾਮ ਵੱਡੇ ਲੱਗ ਸਕਦੇ ਆਉਣ ਵਾਲੇ ਦਿਨਾਂ ਦੇ ਵਿੱਚ।
ਅੱਜ ਵੀ ਅੱਜ ਵੀ ਉਸ ਤੋਂ ਅੱਗੇ ਵਾਲੀਆਂ ਸੁਸਾਇਟੀਆਂ ਨੂੰ ਜਾਣ ਵਾਸਤੇ ਹਮੇਸ਼ਾ ਮੇਨ ਰੋਡ ਤੋਂ ਵਾਪਸ ਰੋਂਗ ਸਾਈਡ ਆਉਣਾ ਪਏਗਾ, ਉਹਦੀ ਸਲਿੱਪ ਰੋਡ ਉਹਨੇ ਕਬਜ਼ਾ ਕਰਨ ਕਰਕੇ।
ਜਿਨ੍ਹਾਂ ਨੂੰ ਸ਼ਿਕਾਇਤ ਕੀਤੀ ਤੁਸੀਂ, ਚਾਹੇ ਈਓ ਹੋਵੇ ਜਾਂ ਲੋਕਲ ਬਾਡੀ ਵਿਭਾਗ ਦੇ ਵੱਖ ਹੋਰ ਵੱਡੇ ਅਧਿਕਾਰੀ ਹੋਣ, ਉਹਨਾਂ ਨੇ ਕੁਝ ਐਕਸ਼ਨ ਲਿਆ ਨਹੀਂ ਅਜੇ ਤੱਕ? ਕਿਉਂਕਿ ਸਭ ਨੂੰ ਉੱਥੇ ਫਿਰ ਨਜ਼ਰ ਆਏਗਾ ਕਿ ਧੱਕਾ ਤਾਂ ਹੋਇਆ।
ਦੇਖੋ, ਮੈਂ ਇੰਨੀਆਂ ਵੀਡੀਓ ਪਾਤੀਆਂ, ਉਹਨਾਂ ਦੀਆਂ ਫੋਟੋ ਪਾਈ ਜਾਂਦਾ ਮੌਕੇ ਤੇ, ਜੀਪੀਐਸ ਕੈਮ ਤੋਂ ਕਰਕੇ ਕਰਦਾ ਵੀ ਆਹ ਮੌਕੇ ਤੇ ਜਗ੍ਹਾ ਦੇਖ ਲਓ, ਹਰ ਤਰੀਕੇ ਦੀ ਵੀਡੀਓ ਪਾਈ ਜਾਂਦਾ, ਕੰਪਲੇਂਟਸ ਕੀਤੀਆਂ ਨੇ। ਫਿਰ ਸੈਕਟਰੀ ਸਾਹਿਬ ਨੇ ਈਓ ਨੂੰ ਲਿਖਿਆ ਵੀ ਇਹਦੀ ਇਨਕੁਆਇਰੀ ਕਰੋ। ਉਹ ਕਿਹੜੀ ਇਨਕੁਆਇਰੀ, ਈਓ ਸਾਹਿਬ ਕਿਹੜੀ ਇਨਕੁਆਇਰੀ ਕਰ ਰਹੇ ਕੋਈ?
ਤੇ ਨਕਸ਼ਾ ਵੀ ਤੁਸੀਂ ਦਿਖਾ ਸਕਦੇ ਹੋ, ਤੁਹਾਡੇ ਕੋਲ ਹੋਏਗਾ ਜਿਹੜਾ ਜਦੋਂ ਉਹ ਬਕਾਇਦਾ ਫਲੈਟ ਵਗੈਰਾ ਬਣੇ ਨੇ, ਉਹ ਥੋੜ੍ਹੀ ਨਜ਼ਰ ਸਾਡੇ ਜਿਹੜੇ ਦਰਸ਼ਕ ਦੇਖ ਲੈਣਗੇ।
ਉਹ ਮੈਂ ਤੁਹਾਨੂੰ ਮੈਂ ਤੁਹਾਨੂੰ ਭੇਜ ਦਿੰਦਾ, ਮੇਰੇ ਕੋਲ, ਹਾਂ ਮੇਰੇ ਕੋਲ
ਜੋ ਸ਼ਿਕਾਇਤਾਂ ਨੇ ਉਹ ਤੁਹਾਡੇ ਕੋਲ ਹੈਗੀਆਂ ਨੇ ਪਲੰਦਾ ਪੂਰਾ।
ਹਾਂ ਉਹ ਮੇਰੇ ਕੋਲ ਮੇਰੇ ਕੋਲ ਸਾਰਾ ਕੁਝ ਹੈਗਾ ਜੀ। ਮੇਰੇ ਕੋਲ ਨਕਸ਼ੇ ਦੀ ਵੀ ਮੈਂ ਕਾਪੀ ਤੁਹਾਨੂੰ ਦੇ ਦਿਆਂਗਾ। ਮੈਂ ਤੁਸੀਂ ਦਿਖਾਇਆ ਜੇ ਜ਼ਰੂਰ ਕਿ ਨਕਸ਼ੇ ਦੇ ਉੱਪਰ ਸ਼ਰੇਆਮ ਅ, ਦਿਖਦਾ ਹੈ। ਔਰ ਈਓ ਨੇ ਖੁਦ, ਜਿਹੜਾ ਨਗਰ ਕੌਂਸਲ ਜੀਰਕਪੁਰ ਹੈ, ਉਹਨੇ ਖੁਦ ਅ, ਉਹਦੇ ਤੇ ਲਿਖਿਆ ਵੀ ਹੈ ਕਿ ਇੱਥੋਂ ਤੱਕ ਨਕਸ਼ਾ ਹੈ, ਇਸ ਇੱਕ ਨੋਨ ਕੰਸਟਰਕਸ਼ਨ ਜ਼ੋਨ ਹੈ, ਗ੍ਰੀਨ ਬੈਲਟ ਹੈ, ਉਹਨੇ ਮਾਰਕ ਵੀ ਕੀਤਾ ਹੋਇਆ ਹੈ, ਲੇਕਿਨ ਉਸ ਦੇ ਬਾਵਜੂਦ ਵੀ ਮੇਰੇ ਕੋਲ ਮੋਬਾਈਲ 'ਚ ਵਿਖਾਉਂਦੇ
ਐਸਕੌਨ ਪ੍ਰੇਮਾ ਦੇ ਜਿਹੜੇ ਹੈਗੇ ਆ ਮਾਲਕ, ਬਿਲਡਰ ਆਪਾਂ ਜਿਹਨੂੰ ਕਹਿੰਦੇ ਆ, ਉਹਦਾ ਨੰਬਰ ਡਾਇਲ ਕਰਦੇ ਆ, ਉਹਨਾਂ ਦਾ ਪੱਖ ਜਾਣਨ ਦੀ ਕੋਸ਼ਿਸ਼ ਕਰਦੇ ਆ। Double eight four seven two double four eight nine five number ਹੈ। ਜੇਕਰ ਉਹਨਾਂ ਨੇ ਫੋਨ ਚੱਕ ਲਿਆ ਤਾਂ ਉਹ ਜ਼ਰੂਰ ਤੁਹਾਨੂੰ ਸੁਣਾਵਾਂਗੇ। ਸੋ ਇੱਕ ਇਨਵੈਲਿਡ ਕਹਿ ਗਏ ਨੇ, ਦੂਜਾ ਨੰਬਰ ਆਪਾਂ ਟਰਾਈ ਕਰਾਂਗੇ। ਦੂਜਾ ਨੰਬਰ ਹੈ ਰਾਹੁਲ ਜੈਨ ਦਾ, nine eight seven two zero three five triple one. ਇਹ 'ਤੇ ਜੇ ਗੱਲ ਹੁੰਦੀ ਹੈ ਤਾਂ ਜ਼ਰੂਰ ਉਹਨਾਂ ਦਾ ਪੱਖ ਉਜਾਗਰ ਕਰਾਂਗੇ, ਕੀ ਕਹਿਣਾ ਚਾਹਣਗੇ। ਸੋ ਬੈਲ ਗਈ ਆ, ਦੇਖਦੇ ਹਾਂ ਰਾਹੁਲ ਜੈਨ ਚੱਕਦੇ ਆ ਨਹੀਂ ਚੱਕਦੇ। ਸੋ ਪੱਖ ਲੈਣਾ ਇਸ ਕਾਰਨ ਜ਼ਰੂਰੀ ਹੁੰਦਾ ਤਾਂ ਕਿ ਉਹ ਕਹਿ ਨਾ ਸਕਣ ਕਿ ਸਾਨੂੰ ਫੋਨ ਨਹੀਂ ਕੀਤਾ। ਡਾਇਲ ਜ਼ਰੂਰ ਕੀਤਾ ਗਿਆ ਨੰਬਰ, ਪਰ ਫੋਨ ਨਹੀਂ ਚੱਕ ਰਹੇ। ਜੇਕਰ ਬਾਅਦ ਵੇ ਬਾਅਦ ਵਿੱਚ ਉਹਨਾਂ ਨਾਲ ਗੱਲ ਹੋ ਜਾਂਦੀ ਹੈ, ਉਹ ਵੀ ਤੁਹਾਨੂੰ ਸੁਣਾ ਸੁਣਾਵਾਂਗੇ ਕੀ ਕਿਹਾ, ਉਹਨਾਂ ਦਾ ਪੱਖ ਜ਼ਰੂਰ ਰੱਖਾਂਗੇ। ਜੇਕਰ ਫਿਰ ਵਾਰ-ਵਾਰ ਫੋਨ ਕਰਨ 'ਤੇ ਉਹ ਫੋਨ ਨਹੀਂ ਚੱਕਦੇ ਤਾਂ ਮੰਨਿਆ ਜਾਏਗਾ ਕਿ ਉਹ ਇਸ ਮਾਮਲੇ 'ਤੇ ਗੱਲ ਕਰਨੀ ਨਹੀਂ ਚਾਹੁੰਦੇ। ਸੋ ਫਿਲਹਾਲ ਚੌਧਰੀ ਸਾਹਿਬ ਕੋਲ ਜਾਂਦੇ ਹਾਂ। ਚੌਧਰੀ ਸਾਹਿਬ, ਇਸ ਮਾਮਲੇ ਨੂੰ ਲੈ ਕੇ ਚਲੋ ਨਕਸ਼ਾ ਤੁਸੀਂ ਦਿਖਾ ਸਕਦੇ ਹੋ ਕੀ ਹੈ
ਮੇਰੇ ਕੋਲ ਮੇਰੇ ਮੋਬਾਈਲ ਦੇ ਵਿੱਚ ਨਕਸ਼ਾ ਹੈ ਜੀ, ਦੇਖੋ ਇਹ ਨਕਸ਼ਾ ਜੋ ਉਹਨਾਂ ਨੇ ਪਾਸ ਕੀਤਾ ਹੈ, ਉਹੀ ਨਕਸ਼ੇ ਤੇ ਇਹਨਾਂ ਨੇ ਇਹ ਵੀ ਲਿਖਿਆ ਹੋਇਆ ਹੈ, ਦੇਖੋ green belt non construction zone. ਇਹ ਤੁਸੀਂ ਅੱਗੇ ਨਕਸ਼ਾ ਲੈ ਕੇ ਚੱਲੋਗੇ ਤੇ ਆਹ ਦੇਖੋ ਇਹਦੇ ਵਿੱਚੋਂ ਦੀ ਜਾ ਰਿਹਾ।
ਤੇ ਇਹ ਕਿੰਨੇ ਕੁ ਥਾਂ 'ਤੇ ਕਬਜ਼ਾ ਜਿਹੜਾ ਹੈਗਾ?
ਪੰਜਾਹ ਫੁੱਟ, ਪੂਰਾ ਪੰਜਾਹ ਫੁੱਟ ਜੀ।
ਨਹੀਂ, ਪੰਜਾਹ ਫੁੱਟ ਦਾ ਚੌੜਾਈ ਆ, ਲੰਬਾਈ ਕਿੰਨੀ ਕੁ ਹੋਏਗੀ ਪੂਰੀ ਜ਼ਮੀਨ?
ਲੰਬਾਈ
ਕਿਉਂਕਿ ਉੱਥੇ ਤਾਂ ਕਾਫੀ ਮਹਿੰਗੀ ਜ਼ਮੀਨ ਵੀ ਹੈ।
ਸਰ ਮਹਿੰਗੀ ਵੀ ਹੈ ਥੋੜ੍ਹਾ ਜਿਹਾ। ਉਹਦਾ 'ਚ ਇਹ ਤੁਸੀਂ ਦੇਖੋ ਕਿ ਜਦੋਂ ਅਸੀਂ ਪੂਰੇ ਪ੍ਰੋਜੈਕਟ ਨੂੰ ਪੰਜਾਹ ਫੁੱਟ ਪਿੱਛੇ ਲੈ ਜਾਂਗੇ ਤਾਂ ਉਹ ਜਿਹੜੇ ਟਾਵਰ ਬਣੇ ਹੋਏ ਨੇ, ਗੇਟ ਹੈ, ਸਭ ਕੁਝ ਖਤਮ ਹੁੰਦਾ ਹੈ। ਜਦੋਂ ਟਾਵਰ ਪਿੱਛੇ ਜਾਣਗੇ ਤਾਂ ਸੈਟਬੈਕ ਚਾਹੀਦਾ, ਤਾਂ ਸੈਟਬੈਕ ਪਿੱਛੇ ਜਾਏਗਾ ਤਾਂ ਟਾਵਰ ਸੈੱਟ ਟੁੱਟਣਗੇ, ਟਾਵਰ ਟੁੱਟਣਗੇ, ਅੱਗੇ ਅੱਗੇ ਟਾਵਰ ਟੁੱਟੇ ਜਾਣਗੇ, ਸੈਟਬੈਕ ਬਚ ਨਹੀਂ ਸਕਦਾ। ਤਾਂ ਇਸ ਕਰਕੇ ਇਸ ਪ੍ਰੋਜੈਕਟ ਨੂੰ ਅਸੀਂ ਲੋਕਾਂ ਨੂੰ ਕਹਿੰਦੇ ਹਾਂ, ਅਪੀਲ ਕਰਦੇ ਹਾਂ ਕਿ ਕਿਰਪਾ ਕਰਕੇ ਬਚੋ ਇਹੋ ਜਿਹੇ ਪ੍ਰੋਜੈਕਟ ਤੋਂ। ਇਹ ਟਵਿਨ
ਤੁਹਾਡੀ ਅਪੀਲ ਦਾ ਅਸਰ ਹੋਇਆ? ਕੁਝ ਕੁਝ ਲੋਕਾਂ ਨੇ ਪੈਸੇ ਵਾਪਸ ਲਏ ਨੇ?
ਦੇਖੋ, ਮੈਂ ਕਾਫੀ ਲੋਕਾਂ ਦਾ ਮੈਨੂੰ ਜੋ ਮੈਸੇਜ ਆਉਂਦਾ ਹੈ, ਫੋਨ ਆਉਂਦਾ ਹੈ, ਤਾਂ ਮੈਂ ਉਹਨਾਂ ਨੂੰ ਜ਼ਰੂਰ ਦੱਸਣਾ, ਸੱਚਾਈ ਦੱਸਣਾ ਵੀ ਇਹ ਤੁਹਾਡਾ ਮੈਟਰ ਹੈ, ਇਸ ਤਰੀਕੇ ਦਾ, ਕੱਲ੍ਹ ਨੂੰ ਇਹ ਤੁਹਾਨੂੰ ਬਹੁਤ ਵੱਡੀ ਦਿੱਕਤ ਆ ਸਕਦੀ ਹੈ। ਫਿਰ ਵੀ ਜੇ ਕੋਈ ਲਵੇ ਤਾਂ ਮੈਨੂੰ ਮੇਰਾ ਸਿਰਫ ਲੋਕਾਂ ਤੱਕ ਅਪੀਲ ਰਹਿਣਾ
ਤੁਸੀਂ ਜਿਸ ਤਰ੍ਹਾਂ ਕਹਿੰਦੇ ਹੋ ਕੋਰਟ ਦਾ ਕੁੰਡਾ ਖੜਕਾਉਣਾ ਹੈ, ਜੇਕਰ ਕੋਰਟ ਨੇ ਕੋਈ ਡਿਸੀਜਨ ਦੇਤਾ ਫਿਰ ਤਾਂ ਰਜਿਸਟਰੀਆਂ 'ਤੇ ਰੋਕ ਲੱਗ ਜਾਏਗੀ, ਲੋਕਾਂ ਦਾ ਜਿਹੜਾ ਪੈਸਾ ਮਿੱਟੀ ਹੋ ਜਾਏਗਾ, ਕਿਉਂਕਿ ਤਹਿਸੀਲਦਾਰ ਦਾ ਕਿਉਂਕਿ ਇੰਨਾ ਕੁ ਪ੍ਰਚਾਰ ਹੋ ਚੁੱਕਿਆ, ਤਹਿਸੀਲਦਾਰ ਜੇ ਕਰੇਗਾ ਫਿਰ ਕੋਰਟ ਦਾ ਜਿਹੜਾ ਆਦੇਸ਼ ਤਹਿਸੀਲਦਾਰ ਖਿਲਾਫ ਵੀ ਹੋ ਸਕਦਾ।
ਸਰ। ਜਦੋਂ ਆਰਡਰ ਹੈਗੇ ਨੇ ਸਟੇ ਦੇ, ਕਰ ਤਾਂ ਸਕਦਾ ਹੀ ਨਹੀਂ। ਇਹਦੇ ਇਹ ਤੁਸੀਂ ਦੇਖੋ, ਮੈਂ ਤੁਹਾਨੂੰ ਲੈਟਰ ਦਿਖਾ ਰਿਹਾ, ਇਹ ਸੁਪਰੀਮ ਕੋਰਟ ਦੀ ਲੋਧਾ ਕਮੇਟੀ ਹੈ, ਇਹ ਸੁਪਰੀਮ ਕੋਰਟ ਦਾ ਦੇ ਲੋਧਾ ਕਮੇਟੀ ਦਾ ਲੈਟਰ ਹੈ, ਮੇਰਾ ਲੈਟਰ ਨਹੀਂ ਹੈ, ਜਿਨ੍ਹਾਂ ਨੇ ਸਟੇਟਸ ਕੋ ਕੀਤਾ ਹੈ।
ਇਹਨਾਂ ਨੇ ਡੇਟ ਵੀ ਲਿਖੀ ਹੋਈ ਏ, ਇਹਦੇ ਤੇ ਨੰਬਰ ਵੀ ਏ, ਇਹਦੇ ਤੇ ਹਰ ਚੀਜ਼ ਹੈਗੀ ਏ। ਔਰ ਇਹਦਾ ਮੈਂ ਤੁਹਾਨੂੰ ਲ- ਬਾਕੀ ਦਾ ਚਾਰ ਪੇਜ ਪੂਰਾ ਭਰਿਆ ਹੋਇਆ, ਮੈਂ ਤਾਂ ਤੁਹਾਨੂੰ ਲਾਸਟ ਪੇਜ ਦਿਖਾ ਦਿੰਦਾ।
ਪਰ ਜਿਹੜੀ ਲੋਧਾ ਕਮੇਟੀ ਵਾਲੀ ਜਿਹੜੀ ਸੀ ਕਮੇਟੀ ਬਣੀ ਸੀ, ਉਹ ਤਾਂ ਜਿਹੜੀ ਸੀ ਸਰਕਾਰ ਨੇ ਜ਼ਮੀਨ ਆਪਣੇ ਕਬਜ਼ੇ 'ਚ ਲੈ ਲਈ ਸੀ ਪਰਲ ਗਰੁੱਪ ਵਾਲਿਆਂ ਦੀ।
ਕਬਜ਼ੇ 'ਚ ਲੈ ਲਈ ਹੈ ਜੀ, ਬਿਲਕੁਲ।
ਉਹ ਉਹ ਸਰਕਾਰੀ ਜ਼ਮੀਨ ਤੇ ਇੱਕ ਤਰ੍ਹਾਂ ਨਾਲ ਆਪਾਂ ਕਹਿ ਸਕਦੇ ਹਾਂ ਕਬਜ਼ਾ ਹੈ।
ਹਾਂ, ਉਹਨਾਂ ਸਰਕਾਰ ਉਹਨਾਂ ਨੇ ਇਹ ਪੰਦਰਾਂ ਬਿੱਘੇ ਦਾ ਸੀਗਾ ਮਾਮਲਾ ਜੀ।
ਤੇ ਕਿੰਨੀ ਜ਼ਮੀਨ ਤੇ ਕਬਜ਼ਾ, ਇਹ ਵੀ ਦੱਸ ਦਿਓ।
ਉਹਦੇ 'ਚ ਉਹਨਾਂ ਨੇ ਕਿਹਾ ਸੀ ਕਿ ਕੋਈ ਵੀ ਜ਼ਮੀਨ ਦੋ ਹਜ਼ਾਰ ਸੋਲਾਂ ਤੋਂ ਬਾਅਦ ਅ, ਪਰਲ ਗਰੁੱਪ ਦੀ ਕਿਸੇ ਜ਼ਮੀਨ ਨੂੰ ਕੋਈ ਛੇੜਛਾੜ ਨਹੀਂ ਕਰ ਸਕਦਾ ਐਨਓਸੀ ਬਿਨਾਂ। ਹਾਂ, ਲੋਧਾ ਕਮੇਟੀ ਐਨਓਸੀ ਦੇ ਦੇ ਤਾਂ ਅਲੱਗ ਗੱਲ ਹੈ। ਉਹ ਐਨਓਸੀ ਦਿੱਤੀ ਨਹੀਂ ਤਾਂ ਉਹਨਾਂ ਨੇ ਲਿਖਤਾ ਕਿ ਇਸ ਪ੍ਰੋਜੈਕਟ ਦੇ ਉੱਪਰ Malwa projects private limited status quo। ਉਹਨਾਂ ਨੇ ਕਿਹਾ ਵੀ ਏਆਈਜੀ ਦੇ ਜੁਮੇ ਲਗਾਇਆ ਵੀ ਇਹਦੇ ਤੇ ਸਟੇਟਸ ਕੋ ਹੈ, ਤੁਹਾਨੂੰ ਨੋ ਐਨਓਸੀ ਦਿੱਤੀ ਜਾਂਦੀ ਹੈ ਕਿ ਤੁਸੀਂ ਇਸ ਪ੍ਰੋਜੈਕਟ ਦੇ ਅੰਦਰ ਜਿੰਨੀ ਵੀ ਜ਼ਮੀਨ ਪਰਲ ਗਰੁੱਪ ਦੀ ਹੈ, ਉਹਦੇ ਤੇ ਸਟੇਟਸ ਕੋ ਕਰੋ।
ਤੁਸੀਂ ਐਫ ਆਈ ਆਰ ਦੀ ਗੱਲ ਕਰਦੇ ਹੋ, ਇਸ ਮਾਮਲੇ ਤੇ ਐਫ ਆਈ ਆਰ ਹੋਈ ਸੀ, ਉਹ ਕੀ ਮਾਮਲਾ ਹੈ?
ਉਨਾਸੀ ਨੰਬਰ, ਉਹ ਉਨਾਸੀ ਨੰਬਰ ਐਫ ਆਈ ਆਰ ਹੈ ਜੀ। ਉਸ ਐਫ ਆਈ ਆਰ ਦੇ ਵਿੱਚ ਇਹ ਜਿਹੜੀ ਇਹ ਅ, ਉਪ ਕਪਤਾਨ ਪੁਲਿਸ ਜਲਾਲਾਬਾਦ, ਜ਼ਿਲ੍ਹਾ ਫਾਜ਼ਿਲਕਾ ਜੀ, ਉੱਥੇ ਇਹਨਾਂ ਦੇ ਜੀਰਾ ਜੀਰਾ ਵਾਲੀ ਪੁਲਿਸ ਨੂੰ ਅਰੈਸਟ ਵੀ ਕਰਕੇ ਲੈ ਗਈ ਸੀ ਤੇ ਉਹਨਾਂ ਨੇ ਆ ਉਨਾਸੀ ਨੰਬਰ ਇਹ ਤੁਸੀਂ ਸ- ਦੇਖੋਗੇ।
ਨਹੀਂ, ਪਰ ਮਾਮਲਾ ਮੋਹਾਲੀ ਦਾ ਜਾਂ ਜੀਰਕਪੁਰ ਦਾ, ਜੀਰ ਵਾਲੀ ਪੁਲਿਸ ਕਿਵੇਂ ਲੈ ਗਈ?
ਨਹੀਂ, ਜਿੱਥੇ ਜਿੱਥੇ ਵੀ ਦੇਖੋ, ਜਿੱਥੇ ਵੀ ਮਾਮਲੇ ਦਰਜ ਨੇ ਔਰ ਯੂਪੀ 'ਚ ਵੀ ਮਾਮਲੇ ਦਰਜ ਨੇ ਇਹਨਾਂ ਦੇ, ਜਿੱਥੇ ਜਿੱਥੇ ਮਾਮਲੇ ਦਰਜ ਨੇ, ਜਿੱਥੇ ਤੇ ਐਫ ਆਈ ਆਰ ਹੈ, ਕੋਈ ਵੀ ਅਰੈਸਟ ਕਰ ਸਕਦਾ।
ਧੋਖਾਧੜੀ ਦਾ ਜਿੱਥੇ ਹੋਇਆ।
ਧੋਖਾ ਧੜੀ ਦਾ ਇਹਨਾਂ ਨੇ ਬਹੁਤ ਵੱਡੇ ਧੋਖੇ ਕੀਤੇ ਨੇ। ਔਰ ਇਹ ਜਿਹੜਾ ਜਿਹੜਾ ਤੁਹਾਨੂੰ ਮੈਂ ਲੈਟਰ ਦਿਖਾ ਰਿਹਾ।
ਧੋਖਾਧੜੀ ਪਰਲ ਵਾਲਿਆਂ ਨੇ ਕੀਤੀ ਹੈ ਜਾਂ ਇਹਨਾਂ ਨੇ ਕੀਤੀ, ਬਿਲਡਰਾਂ ਨੇ?
ਨਹੀਂ ਨਹੀਂ, ਦੇਖੋ, ਜ- ਜੇ ਜ਼ਮੀਨ ਪਰਲ ਦੀ ਏ, ਸਰਕਾਰ ਨੇ ਕਹਿ ਤੀ ਕਿ ਇਹ ਪਰਲ ਦੀ ਜ਼ਮੀਨ ਲੋਕਾਂ ਦੀ ਜ਼ਮੀਨ ਹੋਣਾ ਹੈ, ਵੀ ਲੋਕਾਂ ਦੇ ਪੈਸੇ ਵੱਟ ਕੇ ਲੋਕਾਂ ਨੂੰ ਪੈਸੇ ਦਿੱਤੇ ਜਾਣਗੇ, ਤੇ ਜੇਕਰ ਤੁਸੀਂ ਉਸ ਜ਼ਮੀਨ ਨੂੰ ਖੁਰਦ-ਬੁਰਦ ਕਰੋਗੇ, ਉਹ ਜਿਹੜੀ ਪੰਜ ਕਰੋੜ ਵਾਲੀ ਸੀ ਉਹਨੂੰ ਚਾਲੀ ਵਾਲਾ ਬਣਾ ਲਿਆ ਆਪਦਾ, ਤੇ ਜਿਹੜੀ ਉਹਦੀ ਵਿਚਾਰੇ ਦੀ ਪਰਲ ਭੰਗੂ ਦੀ ਚਾਲੀ ਕਰੋੜ ਰੁਪਏ ਏਕੜ ਦੀ ਜ਼ਮੀਨ ਸੀ, ਉਹਨੂੰ ਪਿੱਛੇ ਸੱਟਤਾ ਗੋਰ ਦੇ ਕੋਲ ਤਿੰਨ ਫੁੱਟ ਤਿੰਨ ਅ, ਗੱਠਿਆਂ ਦੇ ਉਹਦੇ ਗੋਰ ਤੇ ਉਹਨੂੰ ਜ਼ਮੀਨ ਉਹਦੀ ਲਾਤੀ।
ਤੁਸੀਂ ਇਹ ਵੀ ਕਹਿ ਰਹੇ ਹੋ ਕਿ ਜੋ ਭੰਗੂ ਸੀ, ਹੁਣ ਤਾਂ ਉਹਨਾਂ ਦੀ ਡੈਥ ਹੋ ਚੁੱਕੀ ਹੈ, ਪੂਰਾ ਨਾਂ ਸ਼ਾਇਦ ਨਿਰਮਲ ਸਿੰਘ ਭੰਗੂ।
ਹੁਣੇ ਹੁਣੇ ਹੋਈ ਹੈ ਜੀ, ਨਿਰਮਲ ਸਿੰਘ ਭੰਗੂ ਜੀ।
ਕਹਿੰਦੇ ਵੀ ਉਹਨੂੰ ਤੁਸੀਂ ਜਿਹੜਾ ਸੀ ਜਦੋਂ ਕੇਸ ਚੱਲਦਾ ਸੀ ਉਹਨੂੰ ਬੁਲਾਇਆ ਨਹੀਂ ਗਿਆ, ਜੇਲ੍ਹ ਦੇ ਵਿੱਚੋਂ ਗੈਰ ਹਾਜ਼ਰ ਕਰ ਦਿੱਤਾ ਗਿਆ ਸੀ। ਕੋਈ ਜਾਂਚ ਦਾ
ਸਰ, ਗੈਰ ਹਾਜ਼ਰ, ਮੈਂ ਉਹੀ ਕਹਿਣਾ ਜੀ, ਇੱਕ ਬੰਦਾ ਜੇਲ੍ਹ ਦੇ ਹਾਂ, ਇੱਕ ਬੰਦਾ ਜੇਲ੍ਹ ਦੇ ਵਿੱਚ ਬੈਠਾ ਹੈ।
ਉਹ ਕੀ ਮਾਮਲਾ ਸੀ, ਥੋੜ੍ਹਾ ਉਹਦੇ ਬਾਰੇ ਜਾਣਕਾਰੀ।
ਮੈਂ ਅਸੀਂ ਜਦੋਂ ਤਕਸੀਮ ਕਰਵਾਉਂਦੇ ਨਾ, ਕੋਈ ਵੀ ਜ਼ਮੀਨ ਤਕਸੀਮ ਕਰਾਉਂਦੇ, ਜਿੰਨੇ ਵੀ ਮਾਲਕ ਹੈ ਉਹਨਾਂ ਸਭ ਨੂੰ ਬੁਲਾਉਣਾ ਹੁੰਦਾ। ਜੇ ਉਹ ਮਾਲਕ ਵਾਰ-ਵਾਰ ਨਹੀਂ ਆ ਰਿਹਾ ਤਾਂ ਫਿਰ ਸਾਨੂੰ ਅਨਾਉਂਸਮੈਂਟ ਕਰਾਉਣੀ ਪੈਂਦੀ ਹੈ, ਫਿਰ ਸਾਨੂੰ ਅਖਬਾਰਾਂ 'ਚ ਦੇਣਾ ਪੈਂਦਾ ਹੈ, ਤਿੰਨ ਚੀਜ਼ਾਂ ਨੇ ਮੁਨਿਆਦੀ ਕਰਾਉਣੀ ਪੈਂਦੀ ਹੈ। ਹੁਣ ਇੱਕ ਬੰਦਾ ਜਦੋਂ ਜੇਲ੍ਹ 'ਚ ਬੈਠਾ, ਸਾਨੂੰ ਪਤਾ ਕਿ ਦਿੱਲੀ ਜੇਲ੍ਹ 'ਚ ਬੈਠਾ ਹੈ, ਤੁਸੀਂ ਪੰਜਾਬ ਦੇ ਵਿੱਚ ਜਾ ਕੇ ਮੁਨਿਆਦੀਆਂ ਕਰਾਈ ਚੱਲੋ, ਉਹ ਪੜ੍ਹ ਨਹੀਂ ਵਿਚਾਰੇ ਕੋਲ ਕਿੱਥੇ ਗੱਲ ਪਹੁੰਚੂਗੀ।
ਸਕੀਮ ਕਿਹਨੇ ਕਰਾਉਣੀ ਸੀ, ਕਿਹੜੇ ਅਧਿਕਾਰੀ ਨੇ?
ਇਹ ਡਿਪਾਰਟਮੈਂਟ ਕਰਦਾ ਜੀ, ਇਹ ਡਿਪਾਰਟਮੈਂਟ ਕਰਦਾ, ਜਿਹੜਾ ਰੈਵਨਿਊ ਡਿਪਾਰਟਮੈਂਟ ਹੈ, ਇਹ ਕਰਵਾਉਂਦਾ ਜੀ। ਤੇ ਕੋਰਟ ਦੇ ਵਿੱਚ ਕੇਸ ਪਾ ਦਿੰਦੇ ਨੇ ਕਈ ਵਾਰੀ, ਕਈ ਵਾਰੀ ਰੈਵਨਿਊ ਡਿਪਾਰਟਮੈਂਟ ਖੁਦ ਕਰ ਦਿੰਦਾ। ਉਹ ਕੋਰਟ ਵਾਲੇ ਆਵਾਜ਼ ਮਾਰਦੇ, ਆਵਾਜ਼ ਤਾਂ ਮਾਰਨਗੇ ਕਿੱਥੇ ਜਦੋਂ ਪਤਾ ਹੀ ਕੋਰਟ ਬੈਠਾ ਕਿੱਥੇ ਹੋਇਆ ਉਹ।
ਇਹਨਾਂ ਨੂੰ ਦੱਸਣਾ ਚਾਹੀਦਾ ਸੀ ਵੀ ਜੇਲ੍ਹ 'ਚ ਆ, ਉਹਨੂੰ ਉੱਥੋਂ ਤਲਬ ਕੀਤਾ ਜਾਵੇ।
ਸਾਰਾ ਪਤਾ ਸਰ, ਦੱਸਣਾ ਕਿਹਨੂੰ ਸੀਗਾ ਜਦੋਂ ਅਖਬਾਰਾਂ 'ਚ ਪਿਆ, ਟੀਵੀ ਚੈਨਲ, ਸਾਰਾ ਕੁਝ ਪਤਾ।
ਜਾਣ ਬੁੱਝ ਕੇ ਕਰਾਇਆ ਫਿਰ ਤੇ ਸਕੀਮ ਫਿਰ ਜਿਹੜੀ ਹੋਈ ਆ, ਜੋ ਬਿਲਡਰ ਆ ਉਹਦੇ ਪੱਖ 'ਚ ਹੋ ਗਈ,
ਹਾਂਜੀ, ਬਿਲਕੁਲ। ਹਾਂ, ਉਹਨਾਂ ਨੇ ਜਿਹੜੀ ਤਕਸੀਮ ਕਰਾਤੀ, ਉਹ ਤਕਸੀਮ ਜਿਹੜੀ ਹੈ ਬਿਲਡਰ ਨੇ ਆਪਦੇ ਹੱਕ 'ਚ ਕਰਵਾ ਲਈ। ਇਹ ਇੱਕ ਬਿਲਡਰ ਨਹੀਂ ਹੈਗਾ ਸੀਗਾ, ਪੈਸਾ ਮੋਟਾ।
ਫਿਰ ਤਾਂ ਮੋਟਾ ਪੈਸਾ ਵੀ ਚੱਲਿਆ ਹੋਣਾ।
ਦੇਖੋ, ਬਿਨਾਂ ਪੈਸੇ ਦੇ ਤਾਂ ਕੋਈ ਤਹਿਸੀਲਦਾਰ ਪੈਰ ਨਹੀਂ ਪੁੱਟਦੇ।
ਤੇ ਉਹ ਪੈਸਾ ਚੱਲਿਆ, ਲੀਡਰਸ਼ਿਪ ਵਿੱਚ ਕੁਝ ਹੋ ਸਕਦੀ ਏ।
ਪਰ ਇੱਕ ਇਹ ਵੀ ਦੱਸੋ ਚੌਧਰੀ ਸਾਹਿਬ, ਜਿਹੜੇ ਸਮੇਂ ਦੇ ਸਿਆਸਤਦਾਨ ਹੁੰਦੇ ਆ, ਉਹ ਕਹਿੰਦੇ ਲੋਕਾਂ ਨੂੰ ਸ਼ਹਿਰੀ ਸਹੂਲਤਾਂ ਵਧੀਆ ਦੇਣੀਆਂ ਨੇ, ਮਾਸਟਰ ਪਲਾਨ ਦੀ ਗੱਲ ਕਰਦੇ ਆ, ਉਹ ਚੌੜੀਆਂ ਸੜਕਾਂ ਦੀ ਗੱਲ ਕਰਦੇ ਆ, ਚੰਗੇ ਸੀਵਰੇਜ ਦੀ ਗੱਲ ਕਰਦੇ ਆ।
ਇਹਨੂੰ
ਇੱਥੇ ਤਾਂ ਵੈਸੇ ਹੀ ਭੱਠੇ ਹੀ ਬਿਠਾਤਾ, ਸੜਕ ਹੀ ਕਬਜ਼ੇ 'ਚ ਹੋ ਗਈ ਜਾਂ ਗ੍ਰੀਨ ਪੱਟੀ ਤਾਂ ਨਜ਼ਰ ਹੀ ਨਹੀਂ ਆਉਣੀ ਫਿਰ।
ਦੇਖੋ, ਇੱਕ ਨਾ ਪੰਜਾਬੀ 'ਚ ਕਹਾਵਤ ਹੁੰਦੀ ਸੀ ਕਿ ਜਦੋਂ ਆਪੋ ਆਪਣੀ ਪੈ ਗਈ, ਧੀ ਮਾਂ ਨੂੰ ਲੁੱਟ ਕੇ ਲੈ ਗਈ। ਇਹ ਆਪੋ ਧਾਪੀ ਪਈ ਏ ਪੈਸਾ ਜ਼ਿਆਦਾ ਕਮਾਉਣ ਦੀ। ਜਿਹਦੇ ਕੋਲ ਪੰਜ ਸੌ ਕਰੋੜ ਏ, ਉਹ ਕਹਿੰਦਾ ਮੈਂ ਪੰਜ ਹਜ਼ਾਰ ਕਰੋੜ ਦਾ ਕਿਵੇਂ ਮਾਲਕ ਬਣਾ। ਉਹ ਲਾਸ਼ਾਂ ਤੇ ਕੰਮ ਕਰ ਰਿਹਾ। ਇਹ ਜਿਹੜੀਆਂ ਚੀਜ਼ਾਂ ਕਰ ਰਹੇ ਨੇ, ਮੈਂ ਇੱਕ ਦੋ ਫੈਮਲੀਆਂ ਦੇਖੀਆਂ ਜਿਨ੍ਹਾਂ ਨੇ ਸੁਸਾਈਡ ਕੀਤਾ। ਮੈਂ ਉਸ ਤੋਂ ਬਾਅਦ ਮਗਰ ਲੱਗਿਆ ਕਿ ਇਹਨਾਂ ਲੋਕਾਂ ਨੂੰ ਇੰਨਾ ਦਰਦ ਨਹੀਂ ਹੈਗਾ ਵੀ ਇੱਕ ਬੰਦੇ ਦੇ ਸੁਪਨੇ ਦਾ ਘਰ ਹੈ, ਜਿਹੜੇ ਸਾਰੀ ਉਮਰ ਦੀ ਵਿਚਾਰੇ ਨੇ।
ਠੇਠ ਪੰਜਾਬੀ 'ਚ ਗੱਲ ਕਰਨੀ ਹੋਵੇ, ਇਹ ਗੰਦ ਕਾਂਗਰਸ ਸਰਕਾਰ ਵੇਲੇ ਪਿਆ ਫਿਰ?
ਦੇਖੋ, ਇਹ ਨਹੀਂ, ਮੈਂ ਇਹ ਨਹੀਂ ਕਹਿੰਦਾ, ਇਹ ਚੱਲ ਰਿਹਾ ਦਸ ਸਾਲਾਂ ਤੋਂ ਚੱਲ ਰਿਹਾ। ਹਾਂ, ਇੱਕ ਪ੍ਰੋਪਰ ਇਸ ਪ੍ਰੋਜੈਕਟ ਦੀ ਗੱਲ ਕਰੀਏ, ਹਾਂ, ਇਹ ਕਾਂਗਰਸ ਦੇ ਟਾਈਮ ਹੈ। ਵੈਸੇ ਦਸ ਬਾਰਾਂ ਸਾਲ ਤੋਂ ਇਹ ਜੀਰਕਪੁਰ ਦੇ ਵਿੱਚ ਗੰਦ ਚੱਲ ਰਿਹਾ ਸੀ ਤੇ ਅੱਜ ਜਿਹੜੀ ਅੱਜ ਵੀ ਇਹ ਨਹੀਂ ਰੁਕ ਪਾ ਰਿਹਾ। ਸਭ ਤੋਂ ਵੱਡਾ ਸਾਨੂੰ ਦੁੱਖ ਜਿਹੜਾ ਹੈ ਕਿ ਜਦੋਂ ਕੋਈ ਸਾਧ ਚੋਲਾ ਪਾ ਕੇ ਗਲਤ ਕੰਮ ਕਰਦਾ ਨਾ, ਤਾਂ ਉਦੋਂ ਸਾਨੂੰ ਬੁਰਾ ਜ਼ਿਆਦਾ ਲੱਗਦਾ ਹੈ। ਅੱਜ ਆਮ ਆਦਮੀ ਪਾਰਟੀ ਸਾਨੂੰ ਉਮੀਦ ਸੀਗੀ।
ਤੁਸੀਂ ਕਹਿ ਰਹੇ ਹੋ ਤੁਸੀਂ ਕਹਿ ਰਹੇ ਹੋ ਮੈਂ ਕੋਰਟ 'ਚ ਜਾਵਾਂਗਾ, ਕੋਰਟ 'ਚ ਕਿੱਥੇ ਕੇਸ ਲਾਉਣਾ ਤੁਸੀਂ ਹੁਣ?
ਅਸੀਂ ਇੱਕ ਕੰਟੈਂਪਟ ਆਫ ਕੋਰਟ ਅਸੀਂ ਪਾ ਚੁੱਕੇ ਹਾਂ ਢਕੋਲੀ ਏਰੀਏ ਦੀਆਂ ਉਹ ਸਾਰੀਆਂ, ਉਹ ਜਿੰਨੀ ਵੀ ਨਹੀਂ ਨਹੀਂ ਨਹੀਂ, ਹਾਈ ਕੋਰਟ 'ਚ ਹੀ ਪੈਂਦਾ ਜੀ।
ਉਹ ਲੋਕਲ ਕੋਰਟ 'ਚ ਪਾ ਚੁੱਕੇ ਹੋ?
ਅਸੀਂ ਹਾਈ ਕੋਰਟ 'ਚ ਇੱਕ ਪਾ ਚੁੱਕੇ ਹਾਂ ਕੰਟੈਂਪਟ, ਉਹ ਪੂਰੇ ਢਕੋਲੀ ਏਰੀਆ ਦਾ ਪਿਆ, ਜਿੱਥੇ ਸਾਰੀਆਂ ਸੜਕਾਂ ਚੌੜੀਆਂ ਕਰਨ ਵਾਸਤੇ ਜਿੱਥੇ ਇੱਥੇ ਬਿਲਡਰਾਂ ਨੇ ਕਬਜ਼ੇ ਕੀਤੇ ਆ ਜਾਂ ਕਿਸੇ ਹੋਰ ਨੇ ਕੀਤੇ ਆ, ਉਹ ਸਾਰੀਆਂ ਨੂੰ ਉਹਦੇ ਆਰਡਰ ਵੀ ਹੋ ਚੁੱਕੇ ਨੇ। ਔਰ ਹਾਈ ਕੋਰਟ ਨੇ ਤਿੰਨ ਹਫ਼ਤੇ ਦਾ ਸਮਾਂ ਦਿੱਤਾ ਉਹਨਾਂ ਨੂੰ, ਤਿੰਨ ਹਫ਼ਤੇ ਦੇ ਅੰਦਰ ਅੰਦਰ ਜੇਕਰ ਉਹ ਰਿਪੋਰਟ ਨਹੀਂ ਕਰਦੇ ਤਾਂ ਉਹਨਾਂ ਨੂੰ ਪੰਜਾਹ ਹਜ਼ਾਰ ਦਾ ਜੁਰਮਾਨਾ ਸੈਕਟਰੀ ਸਾਹਿਬ ਨੂੰ। ਔਰ ਉਹਨਾਂ ਨੇ ਕਿਹਾ ਵੀ ਨਾਲੇ ਤੂੰ ਵੀਡੀਓ ਕਾਨਫਰੰਸ ਦੇ ਵਿੱਚ ਮੇਰੇ ਨਾਲ ਗੱਲ ਕਰੇਂਗਾ, ਹਾਈ ਕੋਰਟ ਦੇ ਜੱਜ ਸਾਹਿਬ ਨੇ ਕਿਹਾ।
ਅਗਲਾ ਤੁਸੀਂ ਇਹ ਕਰੋਗੇ ਜਿਹੜਾ ਬਿਲਡਰ ਨੇ ਠੱਗੀ ਮਾਰੀ ਹੈ,
ਅਸੀਂ ਇੱਕ ਅਸੀਂ ਮੈਂ ਸ਼ਹਿਰ ਦੀਆਂ ਛੇ ਸੱਤ ਕੰਟੈਂਪਟਸ ਪਾ ਰਿਹਾ, ਨੈਸ਼ਨਲ ਹਾਈਵੇ ਤੇ ਵੀ ਪਾ ਰਿਹਾ, ਬਲਟਾਣਾ ਏਰੀਆ 'ਚ ਵੀ ਪਾਉਣ ਲੱਗਾ, ਜਿੱਥੇ ਜਿੱਥੇ ਕਬਜ਼ੇ ਕੀਤੇ ਨੇ। ਹਾਈ ਕੋਰਟ ਨੂੰ ਆਰਡਰ ਕਿ ਹਾਈ ਕੋਰਟ ਉਹਨਾਂ ਨੂੰ ਖਾਲੀ ਕਰਾਵੇ। ਐਡਾ ਵੱਡਾ ਲਾਹੌਰ ਵਰਗਾ ਸ਼ਹਿਰ ਸੀਗਾ ਚੌੜਾ, ਤੇ ਇਹਨਾਂ ਨੇ ਨਹੀਂ ਕੀਤਾ। ਤੇ ਇੱਕ ਮੈਂ ਤੁਹਾਨੂੰ ਲਾਸਟ ਇੱਕ ਗੱਲ ਕਰਕੇ ਕਿ ਸੀਐਮ ਸਾਹਿਬ ਨੇ ਜਦੋਂ ਸਰਕਾਰ ਤੋਂ ਪਹਿਲਾਂ ਇੱਕ ਅਨਾਉਂਸਮੈਂਟ ਕੀਤੀ ਸੀ ਕਿ ਜਿੰਨੀ ਵੀ ਪਰਲ ਦੀਆਂ ਜ਼ਮੀਨਾਂ ਨੇ ਅਸੀਂ ਵੱਟ ਕੇ ਲੋਕਾਂ ਨੂੰ ਪੈਸੇ ਦਿਆਂਗੇ, ਔਰ ਆਂਦੇ ਇਹਨਾਂ ਨੇ ਡੀਸੀ, ਹਰ ਡੀਸੀ ਨੂੰ ਆਰਡਰ ਕੀਤਾ ਕਿ ਇਹ ਜਿਹੜੀਆਂ ਜ਼ਮੀਨਾਂ ਦੇ ਉੱਪਰ ਰੈੱਡ ਐਂਟਰੀ ਕਰ ਦਿਓ ਤਾਂ ਕਿ ਵਿਕ ਨਾ ਸਕੇ। ਆਹ ਦੇਖੋ, ਇਸ ਕੋਨ ਦੀਆਂ ਆਹ ਸਾਰੀਆਂ, ਕੋਈ ਕਿਸੇ ਤੇ ਕੋਈ ਲਾਲ ਤੁਹਾਨੂੰ ਨਿਸ਼ਾਨ ਦਿਸਦਾ? ਇਹ ਛੇ ਸੌ ਪਚਾਨਵੇਂ ਬਟਾ ਦੋ ਜਿਹਦੇ ਕਰਕੇ ਅਰੈਸਟ ਹੋਇਆ, ਛੇ ਸੌ ਪਚਾਨਵੇਂ
ਤੇ ਲੋਕਲ ਮਾਲ ਅਧਿਕਾਰੀ ਇਹਨੂੰ ਬੰਦੇ ਨੂੰ ਬਚਾ ਰਹੇ ਨੇ ਜਾਂ ਮਾਲਾ ਮਾਲ ਕਰ ਰਹੇ ਨੇ।
ਬਚਾ ਰਹੇ ਸਭ ਨੇ, ਸਾਰਿਆਂ ਨੇ ਬਚਾਤਾ ਜੀ, ਕੋਈ ਲਾਲ ਐਂਟਰੀ ਨਹੀਂ। ਤੁਸੀਂ ਇਹ ਦੇਖੋ, ਕਿਤੇ ਕੋਈ ਲਾਲ ਐਂਟਰੀ ਹੈਗੀ ਤਾਂ ਕੋਈ ਮਤਲਬ ਹੀ ਨਹੀਂ। ਤਾਂ ਇਹਦੇ 'ਚ ਲੋਕ ਫਸਣਗੇ। ਟਵਿਨ ਟਾਵਰ ਬਣ ਰਹੇ ਨੇ ਤੇ ਲੋਕਾਂ ਅੱਗੇ ਅਪੀਲ ਵੀ ਬਚੋ ਐਸੇ ਪ੍ਰੋਜੈਕਟਾਂ ਤੋਂ।
ਸੋ ਸੁਖਦੇਵ ਚੌਧਰੀ ਨੇ ਪੂਰਾ ਮਾਮਲਾ ਦੱਸਿਆ ਕਿ ਕਿਵੇਂ ਬਿਲਡਰ ਨੇ ਉਹ ਜਗ੍ਹਾ ਤੇ ਵੀ ਕਬਜ਼ਾ ਕਰ ਲਿਆ ਜੋ ਗ੍ਰੀਨ ਪੱਟੀ ਲਈ ਹੁੰਦੀ ਹੈ ਜਾਂ ਫਿਰ ਸਲਿੱਪ ਰੋਡ ਲਈ ਹੁੰਦੀ ਆ, ਤੇ ਲੋਕਾਂ ਨੂੰ ਸਾਹਮਣੇ ਪਾਰਕਿੰਗ ਲਈ ਵੀ ਉਸ ਥਾਂ ਤੇ ਆਪਣੀਆਂ ਗੱਡੀਆਂ ਲਈ ਜ਼ਰੂਰਤ ਹੁੰਦੀ ਹੈ, ਪਰ ਬਿਲਡਰ ਨੇ ਅੱਖਾਂ ਮੀਚ ਕੇ ਇਹ ਕੰਮ ਕੀਤਾ ਜਾਂ ਕਹਿ ਲਓ ਮਿਲੀ ਭੁਗਤ ਹੋਈ ਆ ਵੱਡੀ ਪੱਧਰ ਤੇ ਮਾਲ ਵਿਭਾਗ ਦੇ ਅਧਿਕਾਰੀਆਂ ਨਾਲ। ਮਾਮਲਾ ਕੋਰਟਾਂ 'ਚ ਜਾਏਗਾ, ਫਿਰ ਦੇਖਦੇ ਹਾਂ ਸਰਕਾਰ ਇਸ ਮਾਮਲੇ ਤੇ ਕਦੋਂ ਐਕਸ਼ਨ ਕਰੇਗੀ। ਪਰ ਸਪਸ਼ਟ ਕਿਹਾ ਜਾ ਸਕਦਾ ਹੈ ਕਿ ਜਿਹੜੇ ਲੋਕਲ ਅਧਿਕਾਰੀ ਨੇ ਉਹ ਇਸ ਮਾਮਲੇ ਨੂੰ ਲੈ ਕੇ ਬਿਲਕੁਲ ਬੇਧਿਆਨੀ ਵਰਤ ਰਹੇ ਨੇ। ਕੈਮਰਾਮੈਨ ਵਿਜੇ ਦੇ ਨਾਲ।